ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਆਪਣੇ YouTube channel ਦੇ ਵਿੱਚ। ਤੇ ਅੱਜ ਆਪਣੇ ਬਲੌਗ ਦਾ ਦਿਨ ਹੈਗਾ ਜੀ ਅੱਠਵਾਂ।
ਠੀਕ ਹੈ ਮੱਛਰ
ਗੱਡੀ ਸਾਡੀ ਹੈਗੀ ਜੀ ਸੌ ਪਰਸੈਂਟ ਪੂਰੀ ਅੱਜ, ਤੇ ਅੱਜ ਅਸੀਂ ਲੈ ਕੇ ਚੱਲੇ ਆ ਨਵੀਂ ਜਗ੍ਹਾ ਤੇ ਤੁਹਾਨੂੰ।
ਤੇ ਨੜਿੰਨਵੇਂ ਰਹਿ ਗਈ ਤੇ ਨੜਿੰਨਵੇਂ ਰਹਿ ਗਈ।
ਨੜਿਨਵੇਂ ਰਹਿ ਗਈ, ਸੌਰੀ, ਇਹ ਨੜਿਨਵੇਂ ਰਹਿ ਗਈ ਜੀ। ਇਹ ਲੱਗਦਾ ਬਾਈਪਾਸ ਟੱਪ ਤੇ ਅਠਾਨਵੇਂ ਰਹਿ ਜੂਗੀ।
ਚੱਲੀ ਨਾ ਜਾਂਦਾ।
ਲਓ ਜੀ, ਅਸੀਂ ਵਾਪਸ ਚੱਲੇ ਸੀ, ਭੁੱਲ ਗਏ ਚਾਰਜਰ ਇਹਦਾ ਮੋਨਾਲੀਕਾ ਦਾ।
ਹਾਂਜੀ, ਅਸੀਂ ਆਪ ਦੇ ਸਫ਼ਰ ਵੱਲ ਫੇਰ ਦੁਬਾਰਾ ਨਿਕਲ ਚੁੱਕੇ ਸੀ ਤੇ ਅਸੀਂ ਆਪ ਚੱਲੇ ਹਾਂ ਜੀ ਬਰਨਾਲਾ ਰੋਡ ਵਾਲੇ ਪਾਸੇ ਸ਼ਾਰਟਕਟ।
ਬਰਨਾਲਾ ਰੋਡ ਆ ਜੀ ਇਹ ਸਾਰਾ। ਇਹ ਹੈਗਾ ਆਪਣਾ ਬੀਬੀ ਵਾਲਾ ਪੁਲ ਜੀ, ਇਹਦੇ ਥੱਲੋਂ ਦੀ ਚੱਲਾਂਗੇ ਆਪਾਂ।
ਇੱਥੋਂ ਹੁੰਦੀ ਹੈ ਜੀ ਆਪਣੀ ਲਿੰਕ ਰੋਡ ਦੀ ਸਟਾਰਟਿੰਗ। ਸਿੱਧਾ ਰੋਡ ਤਾਂ ਜਾਂਦਾ ਹੈਗਾ ਜੀ ਭੁੱਚੋ, ਰਾਮਪੁਰਾ, ਬਰਨਾਲਾ ਨੂੰ, ਤੇ ਇੱਧਰ ਲੈਫਟ ਸਾਈਡ ਆਪਣਾ ਲਿੰਕ ਰੋਡ ਹੁੰਦਾ ਆਪਾਂ ਨੂੰ ਮਾਨਸਾ ਰੋਡ ਵਾਲੇ ਪਾਸੇ। ਇਹ ਆਪਣਾ ਲਿੰਕ ਰੋਡ ਸਿੱਧਾ ਮਾਨਸਾ ਰੋਡ ਨੂੰ ਜਾਂਦਾ ਜੀ।
ਤੇਰੇ ਫੋਨ ਦੀ ਕੁਆਲਿਟੀ ਬੜੀ ਵਧੀਆ, ਸਹੀ ਦੱਸਾਂ ਕੁਆਲਿਟੀ ਬੜੀ ਘੈਂਟ ਆ।
ਹਾਂ,
ਆਇਆ ਦੀ ਨਾ ਲੱਗੇ।
ਆਹ ਸਾਰਾ ਰਿੰਗ ਰੋਡ ਹੈ ਜੀ। ਇਹ ਬਰਨਾਲਾ ਰੋਡ ਤੇ ਮਾਨਸਾ ਰੋਡ ਨੂੰ ਲਿੰਕ ਕਰਦਾ ਜੀ ਸਿੱਧਾ।
ਚੈੱਕ ਕਰੋ ਆਈ ਜਿਹੜਾ ਕਰਦਾ, ਪਰ ਕੋਈ ਗੱਲ ਨਹੀਂ।
ਇਧਰ ਜਾਣਾ ਮਾਡਲ ਟਾਊਨ ਵਾਲੇ ਪਾਸੇ ਘੁਮਾ ਦੇ। ਲਓ ਜੀ, ਅਸੀਂ ਕਰ ਲਿਆ ਸਾਰਾ ਰੋਡ ਕ੍ਰਾਸ, ਆਪਾਂ ਪਹੁੰਚ ਗਏ ਭਾਈ ਮਤੀ ਦਾਸ। ਵੈਸੇ ਆਉਣ ਨੂੰ ਅਸੀਂ ਉੱਧਰ ਦੀ ਵੀ ਆ ਸਕਦੇ ਸੀ ਬਾਜ਼ਾਰ ਵਿੱਚ ਦੀ, ਪਰ ਉੱਧਰ ਅੱਜ ਰਸ਼ ਵਾਲਾ ਸੀਗਾ। ਉੱਧਰ ਅੱਜ ਕੰਗਣ ਆਈ ਵੀ ਆ ਪੇਸ਼ੀ ਤੇ, ਬਾਹਲਾ ਰਸ਼ ਕਰ ਰੱਖਿਆ। ਉਹ ਵੇਖੋ ਸਾਹਮਣੇ ਜ਼ੂਮ ਕਰਕੇ ਦਿਖਾ, ਗੁਰਮੁਖੀ ਚੌਂਕ ਪਹੁੰਚ ਗਏ ਆਪਾਂ ਜੀ। ਲੈਣਾ ਲੂਣਾ ਪਾਰ ਕਰ ਕਰਤੀਆਂ ਲੈਣਾ ਲੂਣਾ ਸਾਰੀਆਂ ਪਾਰ।
ਹਾਂ,
I T I I ਦਿਖਾ ਬੈਟਰੀ ਦਿਖਾ। ਓਏ
ਬਾਈ ਓਏ
ਕਿੰਨੀ ਰਹਿ ਗਈ? ਅੱਸੀ ਰਹਿ ਗਈ। ਤੇ ਆਪਾਂ ਪਹੁੰਚ ਗਏ ਜੱਸੀ ਬੋ।
ਤੇ ਮੈਂ
ਲਓ ਜੀ, ਅਸੀਂ ਤਲਵੰਡੀ ਪਹੁੰਚ ਗਏ ਸੁੱਖ ਨਾਲ, ਬਾਹਲਾ ਜਲਦੀ ਪਹੁੰਚੇ ਆ।
ਦਿਖਾਏ
ਬੈਟਰੀ ਮੱਚ ਜੂਗੀ
ਕਿਉਂ ਮੱਚ ਗਈ
ਤੇ ਹੋਰ ਚੜਾਈ ਤੇ ਤਾਂ ਬਾਹਲਾ ਲੋਡ ਲੈਂਦੀ ਆ,
ਤੇ ਮੇਰਾ ਪਾਰ
ਧੂਆਂ ਨਿਕਲ ਜੂਗਾ ਧੂਆਂ ਇਹਦਾ। ਲਓ ਜੀ ਦੇਖੋ ਕਿੰਨਾ ਵਧੀਆ ਕਰਤਾ, ਟਾਈਲਾਂ ਟੂਲਾਂ ਬਾਹਰ ਤੱਕ ਲਾ ਦੀਆਂ ਜੀ ਤਲਵੰਡੀ ਸਾਬੋ। ਇੱਧਰ ਦੀ ਚਲੀਏ,
ਆ ਇੱਧਰ ਆਪਣੇ ਉਹ ਜਿੱਥੇ ਮੋਟਰਸਾਈਕਲ ਖੜਾ ਉੱਥੇ ਲਾ, ਜੇ ਨਹੀਂ ਲਾਉਣਾ ਤਾਂ ਪਿੱਛੇ ਲਾ ਜਾਂਦੇ।
ਇੱਥੇ ਅੱਗੇ ਚੱਲਦੇ ਜਮਾ ਉਧਰਲੇ ਪਾਸੇ ਜਿੱਥੇ ਆਪਾਂ ਮੋਟਰਸਾਈਕਲ ਲਾਉਂਦੇ ਹੁੰਦੇ ਆ, ਜਾਣ ਦੇ ਦੇਣਗੇ?
ਚੱਲ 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 ਇੱਧਰ ਦੀ ਆ, ਪਿੱਛੋਂ ਦੀ ਕੱਢ ਲਈ ਗੇਟ ਤੇ ਐਵੇਂ ਜਾਣ
ਆਓ ਇੱਧਰੋਂ। ਉਹ ਮੈਂ ਕਿਹਾ ਸੰਜੂ ਫਿਰਦਾ। ਲਓ ਜੀ ਆਪਾਂ ਆ ਗਏ ਬਾਬੇ ਦੇ ਦਰਬਾਰ ਤੇ, ਦਮਦਮਾ ਸਾਹਿਬ।
ਲਓ ਜੀ, ਆਪਣਾ ਸਕੂਟਰ ਲਾਦਾ ਚੇਤਕ ਬਾਬੇ ਦੇ ਸਾਹਮਣੇ, ਦਰਬਾਰ ਦੇ ਸਾਹਮਣੇ।
ਇੱਥੇ ਥੋੜਾ ਟਾਈਮ ਕਿ ਰਹਿਣ ਦੀ ਹੈ।
ਬਹਿ ਜਾਂਦੇ ਆ।
ਬੜਾ ਕ੍ਰੋਧਵਾਨ ਹੋਇਆ। ਇਹਨੇ ਇੱਕ ਅਮਰਾਵ ਆਪਣਾ ਭੇਜਿਆ, ਮੰਤਰੀ ਭੇਜਿਆ, ਮਾਸ ਖਾਧਾ, ਕੱਚਾ ਰਹਿ ਗਿਆ ਮਾਸ। ਸੂਲ ਉੱਠਿਆ ਤੇ ਉਹ ਰਸਤੇ ਦੇ ਵਿੱਚ ਹੀ ਮਾਰਿਆ ਗਿਆ। ਜਿਹੜੀ ਫੌਜ ਸੀ ਉਹ ਵਾਪਸ ਦਿੱਲੀ ਵਿਖੇ ਚਲੀ ਗਈ। ਕੁਝ ਕੁ ਦਿਨਾਂ ਬਾਅਦ ਇਹਨੇ ਫੇਰ ਇੱਕ ਮੰਤਰੀ ਗੁਰੂ ਸਾਹਿਬ ਜੀ ਦੇ ਵੱਲ ਦੇ ਵਿੱਚ ਸਿਸਕੇ ਭਇਓ ਰੋਗ ਇਸ ਭੰਤੀ, ਜਲ ਕੇ ਲੱਗੀ ਅਚਾਨਕ ਛਾਤੀ। ਅਚਾਨਕ ਹੀ ਇਹਦੀ ਛਾਤੀ ਜਿਹੜੀ ਸੀ ਨਾ, ਉਹਦੇ ਵਿੱਚ ਜਲਨ ਪੈਦਾ ਹੋ ਗਈ।
ਅਸਵਾਰੀ ਪਰ ਚੜਿਓ ਨਾ ਜਾਏ,
ਤੇ ਇਹ ਵੀ ਪਾਸੋਂ ਨਾ ਆਪਣੀ ਸਵਾਰੀ ਦੇ ਉੱਪਰ, ਘੋੜੇ ਜਾਂ ਪਾਲਕੀ ਦੇ ਉੱਪਰ ਚੜਿਆ ਨਹੀਂ ਜਾ ਰਿਹਾ।
ਹਾਂ ਵੀ ਜਗਨੂ।
ਤਿਉ ਹਲ ਹੈ ਤਿਉ ਹਾੜ ਸਤਾਏ।
ਤੇ ਜਦੋਂ ਸਵਾਰੀ ਦੇ ਉੱਪਰ ਚੜ੍ਹ ਵੀ ਗਿਆ, ਜੇ ਪਾਲਕੀ ਦੇ ਵਿੱਚ ਬੈਠ ਵੀ ਗਿਆ, ਤਾਂ ਹੁਣ ਪਾਲਕੀ ਤਾਂ ਹਿਲਦੀ ਹੈ ਨਾ। ਜੇ ਘੋੜੇ ਦੇ ਉੱਪਰ ਚੜ੍ਹਿਆ ਤਾਂ ਘੋੜਾ ਵੀ ਜਦੋਂ ਚੱਲਦਾ ਆਪਾਂ ਦੇਖਦੇ ਵੀ ਸਵਾਰ ਹਿਲਦਾ। ਜੇ
ਲਓ ਜੀ, ਦਰਬਾਰ ਸਾਹਿਬ ਅਸੀਂ ਮੱਥਾ ਟੇਕ ਕੇ ਬਾਅਦ ਚ ਮਾੜਾ ਮੋਟਾ ਕੁਛ ਖਾਧਾ ਪੀਤਾ ਤਲਵੰਡੀ ਸਾਬੋ।
ਪਿੱਛੇ ਤਾਂ ਟੱਪ ਗਿਆ ਇੱਥੇ ਜੀ ਆ ਰਿਹਾ। ਯਾਰ ਦੀ ਗੇਮ ਚੱਲੈ ਛੋਰੀ ਛੋਰੀ ਛੋਰੀ।
ਬਾਬਾ ਕਹਿੰਦਾ ਕਦੋਂ ਆਏਗਾ?
ਕਿੱਥੇ?
ਲਓ ਜੀ, ਪੀਜ਼ਾ ਕੀਤਾ ਸੀ ਫਿਨਿਸ਼ ਤੇ ਅਸੀਂ ਫਿਰ ਦੁਬਾਰਾ ਚੱਲ ਪਏ। ਤੇ ਇਹ ਹੈਗਾ ਜੀ ਤਲਵੰਡੀ ਸਾਬੋ ਦਾ ਹੈਲੋ ਫੂਡ, ਗੁੱਡ ਕੁਆਲਿਟੀ ਹੈ, ਬਹੁਤ ਕੁਛ ਵਧੀਆ ਇੱਥੇ ਪੀਜ਼ਾ ਵਗੈਰਾ। ਅਸੀਂ ਤਾਂ ਪੀਜ਼ਾ ਹੀ ਖਾਧਾ ਸੀ।
ਪਿੱਛੇ ਹੀ ਬਣਾ ਲਿਆ ਕਰ ਉੱਪਰ ਕਰਕੇ।
ਆਹ ਗੱਡੀ ਲੈਣੀ ਹੈ ਜੀ ਮੈਂ।
ਸਿੱਧਾ ਜਾਣਾ।
ਇੱਧਰ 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 ਬੜਾ ਤਕੜਾ
ਇੱਕ ਤਾਂ ਊਂ ਨੀ ਮਾਣ ਸੀ, ਹੁਣ ਘਰਦਿਆਂ ਨੇ ਸਕੂਟਰ ਲੈਤਾ ਇਲੈਕਟਰ ਆਇਆ,
ਕਰਦੇ ਨੇ ਕਰਦੇ ਨੇ ਆਪ ਲਿਆ।
ਆਪਾਂ ਹੀ ਲੈਤਾ, ਲੈ ਕੇ ਘਰਦਿਆਂ ਨੇ ਦਿੱਤਾ। ਸਿੱਧਾ ਜਾਣਾ, ਸਿੱਧਾ
ਅੱਗੇ ਗਲੀ ਆਊਗੀ ਉਹ ਮੋੜ।
ਇਹ ਗਲੀ। ਪੀਜ਼ਾ ਜਿਹਾ ਤਾਂ ਸਵਾਦ ਸੀ ਵੈਸੇ।
ਆਹ ਦਿਖਾ ਕੁੱਤਾ।
ਭੈਣ ਧੁੰਦ ਪੈਣ ਲੱਗ ਗਈ, ਵੇਖ ਲਾ।
ਉਹ ਚਲਾ ਜਾ
ਸੱਚੀ ਕਾਲੇ ਲਈ ਚੱਲੇ ਆ?
ਨਾ ਯਾਰ ਠੀਕ ਆ।
ਕਿਉਂ, ਸੱਚੀ ਚੱਲਦੇ ਆ ਕਾਲੇ ਲਈ?
ਮੈਂ ਸਵੇਰੇ ਆਉਣਾ ਔਖਾ ਹੋ ਜਾਊ ਆਪਾਂ ਨੂੰ।
ਇੱਥੋਂ ਮੁੜ ਆਵਾਂਗੇ ਫਿਰ, ਨਹੀਂ ਜਾਂਦੇ ਆ ਕਿਉਲ ਤੋਂ ਮੁੜ ਆਵਾਂਗੇ।
ਤੇ ਚੌਲ ਭਲਾ ਕਿੱਥੇ ਆ?
ਆਹ ਸੀ ਕਿਉਲ।
ਆ ਕਿਉਂ ਨਹੀਂ ਕਾਲੇ ਤੋਂ ਬਾਅਦ ਕਿਉਂ ਨਹੀਂ ਆਉਂਦਾ?
ਹਾਂ ਕਿਉਂ ਉਹ ਅੱਛਾ ਅੱਗੇ ਕਾਲੇ ਵਾਲੇ ਫਿਰ ਕੋਈ ਨਹੀਂ, ਕਾਲੇ ਵਾਲੀ ਜਾ ਕੇ ਕਿਉਲ ਆ ਜਾਂਗੇ।
ਸਵੇਰੇ ਨੰਦੂ ਕੰਮ ਤੇ ਜਾਣਾ ਬਈ।
ਕੰਮ ਤੇ ਤਾਂ ਮੈਂ ਵੀ।
ਲਓ ਜੀ, ਅਸੀਂ ਚੱਲੇ ਜੀ ਕਾਲੇ ਵਾਲੀ, ਆਪਣੇ ਮਾਸੀ ਦੇ ਪਿੰਡ ਤੇ ਜੁਗਨੂ ਦੇ ਆਪਦੇ ਪਿੰਡ। ਵੈਸੇ ਜੁਗਨੂ ਨੂੰ ਜ਼ੀਰੋ ਆਈਡੀਆ ਸੀ ਵੀ ਕਾਲੇ ਵਾਲੀ ਜਾਵਾਂਗੇ, ਤੇ ਜੁਗਨੂ ਕਹੀ ਜਾਂਦਾ ਸੀ ਵੀ ਮੈਂ ਘਰੇ ਜਾਣਾ, ਘਰੇ ਜਾਣਾ, ਮੇਰਾ ਜੀਅ ਕਰੀ ਜਾਂਦਾ। ਮੈਂ ਕਿਹਾ ਚੱਲ ਚੱਲ ਵੜਦੇ ਹਾਂ, ਇਹਨੂੰ ਦੱਸਦੇ ਨਹੀਂ ਆਪਾਂ, ਚੋਰੀਆਂ ਚੱਲ ਵੜਦੇ ਹਾਂ।
ਤੇ ਸਲਾਹ ਤਾਂ ਮੇਰੇ ਵਾਪਸ ਜਾਣ ਦੀ ਸੀ, ਪਰ ਮੂਡ ਬਦਲ ਗਿਆ, ਮੈਂ ਚੱਲਿਆ ਮੇਰੇ ਘਰੇ।
ਸਾਢੇ ਪੰਜ ਹੋ ਗਏ,
ਤੇ ਟਾਈਮ ਹੋ ਗਿਆ ਸਾਢੇ ਪੰਜ।
ਦੇਖਦੇ ਕਿੰਨੇ ਵਜੇ ਤੋਂ।
ਬਸ ਤੇ ਬੈਟਰੀ ਵੀ ਦੀ ਕੋਈ ਦੀ ਬਸ ਥੋੜੀ ਜਿਹੀ ਰਹਿ ਗਈ।
ਬੈਟਰੀ ਹੈਗੀ ਇਹਦੀ ਇਕਤਾਲੀ ਪਰਸੈਂਟ, ਬਿਆਲੀ ਪਰਸੈਂਟ।
ਉਹ ਬਾਈ ਪਰਾਲੀ ਦੇ ਅੱਗ ਲਾ ਰੱਖੀ ਆ, ਕਈ ਥਾਵਾਂ ਤੇ ਲਾ ਰੱਖੀ ਆ ਹੁਣ ਤਾਂ। ਸਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਰਿਹਾ, ਥੋੜਾ ਜਿਹਾ ਕਲੀਅਰ ਨਹੀਂ ਦਿੰਦਾ। ਆਈ ਦੇ ਵਿਜ਼ਨ ਨਾਲ ਦੇਖਾਂਗੇ ਤਾਂ ਜ਼ਿਆਦਾ ਹੀ ਬਾਹਰ ਜਿਹਾ ਹੋ ਗਿਆ ਸੀ।
ਬਾਰਾਂ ਪਰਸੈਂਟ ਤੇਰਾਂ ਕਿਲੋਮੀਟਰ। ਤੇ ਕਾਲੇ ਵਾਲੀ ਕਿੰਨਾ ਰਹੇਗਾ?
ਕਾਲੇ ਵਾਲੀ ਰਹਿ ਗਿਆ ਬਸ, ਹੁਣ ਤਾਂ ਨੇੜੇ ਹੀ ਆ, ਮੋੜ ਮੁੜ ਕੇ ਅੱਗੇ ਵੱਧ ਤੋਂ ਵੱਧ ਦੋ ਕੁ ਕਿਲੋਮੀਟਰ ਹੀ ਰਹਿ ਗਿਆ ਬਸ।
ਆ ਪਹੁੰਚ ਜਾਂਗੇ ਆਰਾਮ ਨਾਲ।
ਬਸ ਬਾਕੀ ਸਕੂਟਰੀ ਜਾਵਾਂਗੇ ਡੈਡ, ਬਸ ਥੋੜੀ ਜਿਹੀ ਰਹਿ ਗਈ ਇੱਕ।
ਘਰੇ ਆ ਕੇ ਜਦੋਂ ਬੰਦ ਕਰਾਂਗੇ ਨਾ, ਉਦੋਂ ਵੱਧ ਜੂਗੇ ਤੇ ਰੇਂਜ ਵੱਧ ਜੂਗੀ।
ਬਸ ਘਰ ਨੇੜੇ ਆ, ਸਿੱਧਾ ਜਾ ਕੇ ਆ, ਤਾਂ ਕੋਈ ਦਿੱਕਤ ਨਹੀਂ ਹੋਣੀ ਵਾਲੀ।
ਲੋ ਜੀ, ਕਾਲੇ ਵਾਲੇ ਚ ਪਹੁੰਚ ਚੁੱਕੇ ਆ। ਕਾਲੇ ਵਾਲੇ ਦਾ ਪਿੰਡ ਆ ਜੀ ਹੁਣ,
ਉਹ ਵੀ ਮੈਂ ਆ ਗਿਆ ਮੇਰੇ ਪਿੰਡ,
ਪਿੰਡ ਆ ਗਏ ਜੀ ਪਿੰਡ।
ਪਿੰਡ ਵਾਲੇ ਪਾਸੋਂ ਆਇਆ ਸਿੱਧਾ, ਤੇ ਮੰਡੀ ਵਿੱਚੋਂ ਆਏ ਨਹੀਂ, ਬੈਟਰੀ ਲੋ ਸੀ ਸਕੂਟਰੀ ਦੀ।
ਊਂ ਵੀ ਤਾਂ ਪਿੰਡਾਂ ਦੇ ਵਿੱਚ ਆਉਂਦੀਆਂ ਆ,
ਆਹੋ ਨਹੀਂ, ਉਧਰੋਂ ਮੰਡੀ ਵਿੱਚੋਂ ਦੀ ਨਹੀਂ ਆਏ, ਇਧਰੋਂ ਦੀ ਆ ਗਏ ਵੀ ਬਸ।
ਪਤਾ ਹੀ ਆ ਨਾ।
ਹਾਂ ਸਿੱਧੇ ਚੱਲ।
ਉਹ ਮੈਨੂੰ ਪਤਾ ਯਾਰ, ਕਿਉਂ ਦੱਸੀ ਜਾਂਦੇ ਆ।
ਬਾਕੀ ਸੜਕਾਂ ਸੁੜਕਾਂ ਖਰਾਬ ਹੀ ਆ, ਸਾਰਾ ਕੁਝ ਬੁਰਾ ਹਾਲ ਹੋ ਰਿਹਾ। ਪਾਈਪ ਲਾਈਨਾਂ ਪਈਆਂ ਸੀ, ਵਾਟਰ ਬਾਕਸ ਨਵਾਂ ਬਣਿਆ ਨਾ ਇੱਧਰ।
ਓ ਯਾਰ ਸਰਪੰਚ ਹੀ ਲੰਡੂ ਆ ਯਾਰ।
ਸਰਪੰਚ ਨਹੀਂ ਲੰਡੂ, ਵਾਟਰ ਬਾਕਸ ਨਵਾਂ ਬਣਿਆ ਇੱਧਰ, ਦੋ ਬਣਾਤੇ।
ਇੱਧਰ ਜਾਣਾ।
ਹਾਂ ਇੱਧਰ ਦੀ ਚੱਲ। ਵਾਟਰ ਬਾਕਸ ਕਰਕੇ ਸਾਰੀਆਂ ਪੱਟਣੀਆਂ ਪਈਆਂ, ਪੈਪਾਂ ਪਾਈਆਂ ਨਵੀਆਂ ਵੀ।
ਲਓ ਜੀ, ਅਸੀਂ ਆਪਣੇ ਘਰੇ ਪਹੁੰਚ ਗਏ।
ਉਹ ਰਾਤ ਨੂੰ ਲੱਗੀ ਰਹੂਗੀ ਸਾਰੀ ਰਾਤ। ਵਧੀਆ। ਏ ਕਿੱਧਰ ਗਿਆ?
ਲਓ ਜੀ, ਇਹਨਾਂ ਨੂੰ ਮਿਲੋ, ਇਹ ਮੇਰੇ ਹੈਗੇ ਕਾਲੇ ਲਈ ਤੇ ਦੋ ਅਨਮੋਲ ਰਤਨ। ਇਹ ਨਵਾਂ ਆ ਗਿਆ ਆਪਣਾ ਸੈਫੀ, ਇੱਕ ਪੁਰਾਣਾ ਸੈਫੀ ਸੀਗਾ, ਉਹ ਵਿਚਾਰਾ ਬਿਮਾਰ ਹੋ ਗਿਆ ਤੇ ਉਹ ਸਾਨੂੰ ਛੱਡ ਕੇ ਵਗ ਗਿਆ।
ਆ ਜਾ ਆ ਜਾ ਆ ਜਾ ਆ ਜਾ। ਇਹਦਾ ਨਾਮ ਕੀ ਆ ਓਏ? ਇਹਦਾ ਨਾਮ ਕੀ ਆ? ਇਹਦਾ ਨਾਮ ਸੈਫੀ।
ਇਹ ਨਵਾਂ ਲਿਆਂਦਾ ਇੱਕ ਹੋਰ ਸੈਫੀ ਆਪਣਾ। ਲਓ,
ਬਾਥਰੂਮ ਨਾ ਕਰ ਦਿੱਤੇ ਹੋਏ,
ਉਹ ਮਿੱਤਰ ਮਿੱਤਰ ਸੈਫੀ। ਉਹ ਪੈ
ਤੇ ਆਪਣਾ ਯੂਵੀ।
ਉਹ ਤੂੰ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਬਾਥਰੂਮ ਕਰੂਗਾ
ਕੀ ਚਾਹੀਦਾ ਤੈਨੂੰ? ਹੈਂ ਹੈਂ ਕੀ ਚਾਹੀਦਾ?
ਛੇੜਾ ਗੋ
ਮਾਂ ਭੋਲੀ ਨੂੰ ਐ ਨਹੀਂ ਪਤਾ ਕਿੰਨਾ ਚਿਰ ਹੋ ਗਿਆ ਕੁੱਤਾ ਘਰੇ ਲਿਆਂਦੇ ਨੂੰ, ਵੀ ਇਹ ਕੁੱਤਾ ਕਿ ਕੁੱਤੀ।
ਓਏ ਤੂੰ ਤਾਂ ਐ ਕਰਦਾ ਨਾ ਛੇੜ ਓਏ, ਨਾ ਓਏ।
ਓਏ ਦੰਦ ਕਿੰਨੇ ਤਿੱਖੇ ਆ।
ਤੇ ਮੋਨੂ ਦੇ ਮਾਰੇ ਦੰਦ।
ਲਓ ਜੀ, ਸ਼ੈਫੀ ਤੇ ਯੂਵੀ ਦਾ ਡਰਾਮਾ ਦੇਖ ਲਓ, ਟਿੱਡਾ ਜਿਹਾ ਹੀ ਨਹੀਂ ਮਾਣ ਬਿਲੇ ਲਾਈ ਬੈਠਾ ਉਹਨੂੰ। ਦੇਖ ਲਓ, ਦੇਖ ਲਓ ਕਿਵੇਂ ਤੰਗ ਕਰਦਾ ਉਹਨੂੰ। ਉਹਨੇ ਮਾੜਾ ਜਿਹਾ ਦੰਦ ਮਾਰਤਾ ਨਾ, ਕੱਖ ਨਹੀਂ ਰਹਿਣਾ।
ਚੱਲ ਜਾ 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 ਉਹਦੇ ਕੋਲ। ਜਮਾ ਨਹੀਂ ਟਿਕਣ ਦਿੰਦਾ।
ਲਓ ਜੀ, ਅਸੀਂ ਫਿਰ ਰਾਤ ਨੂੰ ਨਿਕਲ ਗਏ ਸੀ ਮੰਡੀ ਦੇ ਵਿੱਚ। ਟਾਈਮ ਹੋ ਗਿਆ ਸੀ ਸੱਤ ਵੱਜ ਕੇ ਤੀਹ ਮਿੰਟ, ਸਾਢੇ ਸੱਤ।
ਵੀਹ ਮੇਰੇ, ਵੀਹ ਇਹਦੇ, ਦਸ ਉਹਦੇ। ਯਾਰ ਇੱਧਰ।
ਲਓ ਜੀ, ਫਿਰ ਅਸੀਂ ਜ਼ਿਆਦਾ ਨਾ ਭਕਾਈ ਮਾਰਦੇ ਹੋਏ, ਸਾਰਾ ਦਿਨ ਇੰਜੋਏ ਕਰਦੇ ਹੋਏ ਆਪਾਂ ਰਾਤ ਨੂੰ ਸਾਢੇ ਨੌ ਵਜੇ, ਦਸ ਵਜੇ ਲਾਇਆ ਆਪਣਾ ਸਕੂਟਰ ਚਾਰਜਰ 'ਤੇ। ਚਾਰ ਪੰਜ ਪੰਜ ਛੇ ਘੰਟੇ ਚਾਰਜਰ ਲਾਵਾਂਗੇ, ਬਾਅਦ 'ਚੋਂ ਰਾਤ ਨੂੰ ਆਫ ਕਰ ਦਾਂਗੇ। ਅਤੇ ਆਪਣੇ ਵਲੋਗ the and ਕਰਦੇ ਹਾਂ ਆਪਾਂ ਇੱਥੇ। ਫਿਰ ਤੜਕੇ ਸੁਦੇਹਾ ਨਿਕਲਣਾ ਜੀ ਸੱਤ ਵਜੇ। ਫਿਰ ਆਪਾਂ ਨਵੇਂ ਵਲੋਗ ਦੇ ਵਿੱਚ ਤੁਹਾਨੂੰ ਮਿਲਦੇ ਹਾਂ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।